ਕੀ ਕਹਿਣਾ ਚਾਹੁੰਦੇ ਜਿਹੜੀ ਕਾਸਟ ਕਰਾ ਮੰਨਿਓ ਕਿ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਚੈਕਿੰਗ آپریشن ਚਲਾਏ ਜਾ ਰਹੇ ਨੇ ਜਿਸ ਦੇ ਸਬੰਧ ਦੇ ਵਿੱਚ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕਰਨ ਵਾਸਤੇ ਆਏ ਆ ਇੱਥੇ ਸਾਡੇ ਨਾਲ ਐਸਐਚਓ ਕੋਤਵਾਲੀ ਐਸਐਚਓ ਕਨਾਲ ਕਲੋਨੀ ਦੀ ਟੀਮ ਨਾਲ ਡੀਐਸਪੀ ਸਿਟੀ 1 ਸ਼੍ਰੀ ਸੰਦੀਪ ਭਾਟੀ ਜੀ ਐਸਐਲ ਦੀ ਟੀਮ ਦੇ ਨਾਲ ਸਾਡੇ ਕੋਲ ਇੱਕ ਆਰਪੀਟੀ ਟੀਮ ਹੈਗੀ ਹੈ ਸਾਡਾ ਜਿਹੜਾ ਮੇਨ ਫੋਕਸ ਹੈ ਜਿਹੜੇ ਪੈਸੇਂਜਰਜ਼ ਆ ਰਹੇ ਨੇ ਉਹਨਾਂ ਦਾ ਲਗੇਜ ਵਗੈਰਾ ਚੈੱਕ ਕਰਨਾ ਇਸ ਤੋਂ ਇਲਾਵਾ ਜਿਹੜੀ ਵਹੀਕਲਸ پارک ਹੁੰਦੇ ਆ ਰੇਲਵੇ ਸਟੇਸ਼ਨ ਦੀ ਪਾਰਕਿੰਗ ਦੇ ਵਿੱਚ ਜਾਂ ਆਸ-ਪਾਸ ਦੇ ਏਰੀਆ ਦੇ ਵਿੱਚ پارک ਹੁੰਦੇ ਉਹਨਾਂ ਦੀ ਚੈਕਿੰਗ ਕਰਨੀ ਤੇ ਇਸ ਤੋਂ ਇਲਾਵਾ ਜਿਹੜੀ ਟ੍ਰੇਨਸ ਆ ਰਹੀਆਂ ਨੇ ਇਸ ਟਾਈਮ ਦੇ ਉੱਪਰ ਉਹਨਾਂ ਦੇ ਵਿੱਚ ਜਿਹੜੇ ਪੈਸੇਂਜਰਸ ਟਰੈਵਲ ਕਰ ਰਹੇ ਨੇ ਉਹਨਾਂ ਦੀ ਵੀ ਸਬੰਧਤ ਚੈਕਿੰਗ ਕੀਤੀ ਜਾਊਗੀ ਸੋ ਮੇਨ ਫੋਕਸ ਹੈਗਾ ਕਿ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਸਾਰੀ ਜਿਹੜੀ ਚੈਕਿੰਗ ਸਟੈਪਲ ਹੋ ਕੀਤੀ ਜਾ ਰਹੀ ਹੈ ਕਿ ਜਿਵੇਂ ਕਈ ਵਾਰੀ ਕੋਈ ਨਵਾਰੀ ਸਮਾਨ ਪਈ ਆ ਉਹ ਕਈ ਵਾਰੀ ਖੇਚੜ ਕਰ ਲੱਗ ਜਾਂਦਾ ਹੈ ਅ ਉਸ ਦੇ ਵਿੱਚ ਅਸੀਂ ਅੱਜ ਸਾਡੇ ਕੋਲ ਐਂਟੀ ਸੈਵਟਾ ਸਟੀਮ ਲੈ ਕੇ ਆਏ ਸੀ ਆਏ ਆ ਸਾਡੇ ਕੋਲ ਇਨਸਟਰੂਮੈਂਟਸ ਹੁੰਦੇ ਨੇ ਜਿਹਦੇ ਵਿੱਚ ਅਸੀਂ ਚੱਕੀ ਜਿਹੜੀ ਵਸਤੂ ਹੈਗੀ ਉਹਦੀ ਚੈਕਿੰਗ ਕਰ ਸਕਦੇ ਹਾਂ ਇਸ ਤੋਂ ਇਲਾਵਾ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕੋਈ ਅਦਨ ਦੀ ਚੀਜ਼ ਸਾਹਮਣੇ ਆਉਂਦੀ ਤਾਂ ਉਹਨੂੰ ਆਪ ਚੈੱਕ ਕਰਨ ਦੀ ਆਪ ਛੇੜਨ ਦੀ ਬਜਾਏ ਪੁਲਿਸ ਕੰਟਰੋਲ ਰਮਟਿੰਡਾ ਉੱਪਰ ਤਲਾ ਦਿੱਤੀ ਜਾਵੇ ਇੱਕ ਸਰ ਮਸ਼ੀਨ ਹੈ ਜਿਹੜੀ ਸਟੈਮਲ ਮਸ਼ੀਨ ਆ ਉਹ ਕਾਫੀ ਦਿਨ ਤੋਂ ਖਰਾਬ ਪਈ ਆ ਇਹਨਾਂ ਨਾਲ ਕੋ ਤਾਲਮੇ ਹੋਇਆ ਵਿਭਾਗ ਨਾਲ ਅਸੀਂ ਚੱਲੂ ਕੀਤਾ ਜਾਵੇ ਆ ਪਹਿਲਾਂ ਜਿਹੜੀ ਸੀਗੀ ਅੱਜ ਤੋਂ ਲਾਸਟ ਇਅਰ ਤੇ ਮਸ਼ੀਨ ਵਿੱਚ ਟੈਕਨੀਕਲ ਇਸ਼ੂਸ ਆਏ ਸੀਗੇ ਉਹ ਅਸੀਂ ਰੇਲਵੇ ਅਥਾਰਟੀਜ਼ ਨਾਲ ਗੱਲ ਕਰਕੇ ਇਹਨੂੰ ਚਲਵਾ ਲਈ ਸੀਗੀ ਹੁਣ ਵੀ ਜੇ ਦੇ ਵਿੱਚ ਇਸ਼ੂ ਆਇਆ ਤਾਂ ਅਸੀਂ ਇਹਨੂੰ ਕੰਸਰਨਡ ਅਥਾਰਟੀਜ਼ ਨਾਲ ਗੱਲ ਕਰਕੇ ਇਹਨੂੰ ਜਲਦੀ ਰਿਪੇਅਰ ਕਰਵਾ ਕੇ ਚਲਵਾ ਦੇਵਾਂਗੇ ਪਰ ਇੱਕ ਵਾਰ ਦੀ ਗੱਲ ਕੀਤੀ ਗਈ ਸੀ ਕਿ ਇਹਨੇ ਇਹ ਤੋਂ ਅੱਧਾ ਘੰਟਾ ਚੱਲਦੀ ਉਹ ਦੂਜੀ ਵਾਰ ਖੜ੍ਹ ਜਾਂਦੇ ਨੇ ਨਹੀਂ ਲਾਸਟ ਟਾਈਮ ਜਿਹੜੀ ਸੀਗੀ ਅਸੀਂ ਕਿਉਂਕਿ ਜਿਹੜੇ ਕੰਸਰਨਡ ਅਫੀਸਰ ਸੀਗੇ ਉਹਨਾਂ ਨਾਲ ਗੱਲ ਕਰਕੇ ਇਹਨੂੰ ਜਦੋਂ ਚਲਵਾ ਲਿਆ ਸੀਗਾ ਤੇ ਹੁਣ ਫਿਰ ਇਹਦੇ ਵਿੱਚ ਜੇਕਰ ਇਸ਼ੂ ਤੁਹਾਡੇ ਵੱਲੋਂ ਨੋਟਿਸ ਸੀ ਧਿਆਨ ਚ ਲ